ਗੁਰੂ ਸਾਹਿਬ ਜੀ ਚਮਕੌਰ ਨੂੰ ਛੱਡ ਕੇ ਜਦੋਂ ਮਾਲਵੇ ਵੱਲ ਜਾਣ ਲੱਗੇ ਤਾਂ ਆਪ ਦੀ ਭਾਲ ਲਈ ਮੁਗਲ ਫੌਜ ਥਾਂ ਥਾਂ ਤੇ ਫਿਰ ਰਹੀ ਸੀ। ਉਸ ਵਕਤ ਗੁਰੂ ਸਾਹਿਬ ਮਾਛੀਵਾੜੇ ਵਿੱਚ ਇੱਕ ਮਸੰਦ ਗੁਲਾਬੇ ਪਾਸ ਜਾ ਠਹਿਰੇ। ਜਦੋਂ ਉਸ ਨੂੰ ਮੁਗਲ ਫੌਜ ਦਾ ਭੈ ਪ੍ਰਤੀਤ ਹੋਇਆ ਤਾਂ ਉਸਨੇ ਵੀ ਗੁਰੂ ਸਾਹਿਬ ਨੂੰ ਆਪਣੇ ਕੋਲ ਠਹਿਰਾਉਣ ਤੋਂ ਨਾਂਹ ਕਰ ਦਿੱਤੀ। ਇਸ ਤੋਂ ਬਾਅਦ ਨਬੀ ਖਾਂ ਤੇ ਗਨੀ ਖਾਂ ਨਾਂ ਦੇ ਪਠਾਣ ਭਰਾਵਾਂ ਨੇ ਗੁਰੂ ਜੀ ਦੀ ਸੇਵਾ ਦਾ ਕੰਮ ਆਪਣੇ ਸਿਰ ਲੈ ਲਿਆ। ਗੁਰੂ ਸਾਹਿਬ ਨੂੰ ਮੁਗਲਾਂ ਦੀ ਇਸ ਘੇਰਾਬੰਦੀ ਵਿੱਚੋਂ ਕੱਢਣ ਲਈ ਉਹਨਾਂ ਨੇ ਮਾਈ ਗੁਰਦੇਈ ਵੱਲੋਂ ਭੇਟਾ ਕੀਤੇ ਖੱਦਰ ਦੇ ਨੀਲੇ ਰੰਗ ਦੇ ਪੁਸ਼ਾਕੇ ਬਣਵਾ ਲਏ। ਗੁਰੂ ਜੀ ਸਮੇਤ ਸਾਰਿਆਂ ਨੇ ਨੀਲੇ ਬਾਣੇ ਪਹਿਨ ਲਏ। ਬਾਣਾ ਪਾ ਕੇ ਅਤੇ ਕੇਸ ਖੋਲ੍ਹ ਕੇ ਪਿੱਛਾਂ ਵੱਲ ਸੁੱਟ ਕੇ ਗੁਰੂ ਜੀ ਨੇ ਫਕੀਰਾਂ ਵਾਲਾ ਰੂਪ ਧਾਰਨ ਕਰ ਲਿਆ। ਤਿੰਨ ਸਿੱਖ ਅਤੇ ਦੋ ਪਠਾਣ ਭਰਾ ਗੁਰੂ ਜੀ ਨੂੰ ਮੰਜੀ ਤੇ ਬਿਠਾ ਕੇ ਤੁਰ ਪਏ। ਰਸਤੇ ਵਿੱਚ ਕੋਈ ਪੁੱਛਦਾ ਤਾਂ ਕਹਿੰਦੇ ਕਿ ਇਹ ਉਚ ਦੇ ਪੀਰ ਹਨ। ਰਸਤੇ ਵਿੱਚ ਮਿਲੇ ਇੱਕ ਸ਼ੱਕੀ ਮੁਸਲਮਾਨ ਸਿਪਾਹੀ ਨੇ ਸੱਚ ਜਾਣਨ ਲਈ ਵਾਕਿਰ ਕਾਜੀ ਪੀਰ ਮੁਹੰਮਦ ਨੂੰ ਬੁਲਾ ਕੇ ਤਸੱਲੀ ਕਰਨੀ ਚਾਹੀ। ਕਾਜ਼ੀ ਨੇ ਵੀ ਕਹਿ ਦਿੱਤਾ ਕਿ ਇਹ ਉਚ ਦੇ ਪੀਰ ਹਨ। ਫੌਜੀ ਸਰਦਾਰ ਨੇ ਉਚ ਦੇ ਪੀਰ ਤੋਂ ਮੁਆਫੀ ਮੰਗੀ ਅਤੇ ਅਦਬ ਨਾਲ ਵਿਦਾ ਕੀਤਾ। ਉਸ ਦਿਨ ਤੋਂ Guru Gobind Singh Ji ਨੂੰ ਉਚ ਦੇ ਪੀਰ ਕਿਹਾ ਜਾਣ ਲੱਗਾ।